ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਵਿਅਕਤੀ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਉਤਾਰਿਆ ਮੌਤ ਦੇ ਘਾਟ ਅਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਦੱਬਿਆ ਪਿਛਲੇ ਪਾਸੇ ਪਲਾਟ ਦੇ ਵਿੱਚ। ਬਠਿੰਡਾ ਪੁਲਿਸ ਵੱਲੋਂ ਇੱਕ ਔਰਤ ਸਮੇਤ ਤਿੰਨ ਨੂੰ ਕੀਤਾ ਗ੍ਰਿਫਤਾਰ। ਬੁੱਧਵਾਰ ਨੂੰ ਬਾਰਾਂ ਵਜੇ ਦੇ ਲਗਭਗ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਭੁੱਚੋ ਮੰਡੀ ਵਿਖੇ ਇੱਕ ਔਰਤ ਜੋ ਨਰਸ ਦਾ ਕੰਮ ਕਰਦੀ ਹੈ ਅਤੇ ਇਸ ਟਾਈਮ ਇਸ ਟਾਈਮ ਡਿਸਮਿਸ ਹੈ, ਇਹਨਾਂ ਦੀ ਤੇ ਇਸ ਦੇ ਦੋ ਹੋਰ ਸਾਥੀ ਨੇ ਜਿਹੜੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਇੱਕ ਵਿਅਕਤੀ ਨਾਲ ਪਿਛਲੇ ਸਮੇਂ ਕਹਾ ਸੁਣੀ ਹੋਈ ਸੀ ਤੇ ਹੁਣ ਇਸ ਨੂੰ ਆਪਣਾ ਬੁਲਾ ਕੇ ਇਸ ਨੂੰ ਨਸ਼ੇ ਦੀ ਓਵਰਡੋਜ਼ ਦਿੱਤੀ ਗਈ ਤੇ ਉਸ ਤੋਂ ਬਾਅਦ ਜਦ ਇਸ ਦੀ ਮੌਤ ਹੋਈ ਤੇ ਇਸ ਦੀ ਲਾਸ਼ ਨੂੰ ਇਹਨਾਂ ਵੱਲੋਂ ਪਿਛਲੇ ਪਾਸੇ ਇੱਕ ਪਲਾਟ ਦੇ ਵਿੱਚ ਦੱਬ ਦਿੱਤਾ ਗਿਆ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਇੱਕ ਔਰਤ ਸਮੇਤ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅੱਗੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਐਸਪੀ ਸਿਟੀ ਦੇ ਕੋਲੋਂ।
ਅ, ਮੇਲਾ ਸਿੰਘ ਇੱਕ ਜੋ ਗਿੱਲ ਖੁਰਦ ਦਾ ਰਹਿਣ ਵਾਲਾ ਹੈ, ਇਸ ਦਾ ਲੜਕਾ ਬਲਜਿੰਦਰ ਸਿੰਘ ਉਰਫ ਲੱਭੀ, ਇਹ ਦੋ ਤਰੀਕ ਦਾ ਘਰ ਤੋਂ ਗਿਆ ਹੋਇਆ ਸੀਗਾ ਤੇ ਘਰੇ ਇਹ ਕਹਿ ਕੇ ਗਿਆ ਸੀ ਮੈਂ ਆਪਣੇ ਨਾਨਕੇ ਪਿੰਡ ਚੱਲਿਆ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ ਸੀਗਾ। ਇਸ ਸੰਬੰਧ ਵਿੱਚ ਸਾਡੇ ਅ, ਥਾਣਾ ਨਥਾਣਾ ਦੀ ਜਿਹੜੀ ਟੀਮ ਸੀਗੀ, under supervision of D S P ਸਾਹਿਬ ਪੁੱਛੋ, ਇਹਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਇਸ ਨੂੰ ਟਰੇਸ ਕਰਨ ਵਾਸਤੇ, ਤਾਂ ਇਹ ਇਹ ਵਾ- ਇਸ ਨੂੰ ਟਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਲਜਿੰਦਰ ਸਿੰਘ ਉਰਫ ਲੱਭੀ ਜੋ ਦੋ ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ, ਤਾਂ ਇਹ ਪੁੱਛੋ ਜਿਹੜੀ ਹੈਗੀ ਹੈ, ਇੱਕ ਲੜਕੀ ਮੀਨਾਕਸ਼ੀ ਹੈਗੀ ਹੈ ਜਿਹਦੇ ਘਰ ਇਹ ਚਲਾ ਗਿਆ ਸੀਗਾ, ਜੋ ਕਿ ਇੱਕ ਡਿਸਮਿਸ ਨਰਸ ਹੈਗੀ ਹੈ। ਉਸ ਦੇ ਘਰ ਜਾ ਕੇ ਉੱਥੇ ਯਾਦਵਿੰਦਰ ਯਾਦੀ ਤੇ ਤੀਜਾ ਨਛੱਤਰ ਸਿੰਘ ਉਰਫ ਸ਼ਿਕਾਰਾ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰੱਗ ਦੀ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਜਦੋਂ ਇਸ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਭੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਟ ਦੇ ਵਿੱਚ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਤੋ ਸਾਡੀ ਟੀਮ ਡੀਐਸਪੀ ਪੁੱਚੋ ਸਾਹਿਬ ਤੇ ਐਸਐਚਓ ਥਾਣਾ ਨੇ ਇਸ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਡੇਟਡ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਬੀਐਨਐਸ, ਦੋ ਸੌ ਅਠੱਤੀ ਤਿੰਨ ਸਬਸੈਕਸ਼ਨ ਪੰਜ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀ ਮੀਨਾਕਸ਼ੀ, ਨਛੱਤਰ ਤੇ ਯਾਦਵਿੰਦਰ ਯਾਦੀ, ਤਿੰਨਾਂ ਨੂੰ ਅਸੀਂ ਸਤਾਰਾਂ ਤਰੀਕ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਵੀ ਆਪਣੀ ਇੰਟਰੋਗੇਸ਼ਨ ਦੌਰਾਨ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਉਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮੀਨਾਕਸ਼ੀ ਨੇ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਟ ਦੇ ਵਿੱਚ ਹੀ ਇਹਦੀ ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਸੋ ਅਸੀਂ ਅਹ, ਜਿਹੜੀ ਡੈੱਡ ਬੋਡੀ ਹੈਗੀ ਹੈ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ under supervision of duty magistrate ਲਗਾ ਕੇ, ਤੇ ਜਿਹੜੀ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਅਸੀਂ ਪੁਲਿਸ ਕਾਰਵਾਈ ਜਿਹੜੀ ਬਣਦੀ ਕਰ ਰਹੇ ਹਾਂ।
ਸਰ, ਕਿੱਥੋਂ ਰਹਿਣ ਵਾਲੇ ਜੀ?
ਇਹ ਜਿਹੜੇ ਅਹ, ਦੋ- ਇੱਕ ਦੋਸ਼ੀ ਮਹਾਰਾਜ ਦਾ ਰਹਿਣ ਵਾਲਾ ਯ- ਯਾਦਵਿੰਦਰ ਯਾਦੀ, ਜਿਹੜਾ ਨਛੱਤਰ ਹੈਗਾ ਇਹ ਲਹਿਰਾ ਬਾਬਾ ਦਾ ਰਹਿਣ ਵਾਲਾ, ਤੇ ਜਿਹੜੀ ਮੀਨਾਕਸ਼ੀ ਹੈ ਵੈਸੇ ਬੇਸਿਕਲੀ ਕਪੂਰਥਲਾ ਦੀ ਰਹਿਣ ਵਾਲੀ ਹੈ ਤੇ ਇਹ ਇਹ ਪ- ਪਹਿਲਾਂ ਪੁੱਚੋ ਕਲਾਂ ਦੇ ਵਿੱਚ ਅਹ, ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀਗੀ ਤੇ ਛੇ ਸੱਤ ਸਾਲ ਤੋਂ ਡਿਸਮਿਸ ਹੈ। ਉਸ ਤੋਂ ਬਾਅਦ ਇਹ ਪੁੱਚੋ ਕਲਾਂ ਦੇ ਵਿੱਚ ਹੀ ਰਹਿ ਰਹੀ ਹੈ।
ਕੀ ਮਾਰਨ ਦਾ?
ਕੀ ਕਹਿਣਾ ਚਾਹੋਗੇ, ਕਿਉਂ ਆ ਰਹੇ
ਇਹ ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਦੀ ਬੇਸਿਕਲੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਲਜਿੰਦਰ ਲੱਭੀ ਨਾਲ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀਗੀ। ਜਦੋਂ ਇਹਨਾਂ ਦੇ ਘਰ ਆਇਆ ਸੀਗਾ, ਉਸੇ ਰੰਜਿਸ਼ਬਾਜੀ ਦੇ ਵਿੱਚ ਹੀ ਇਹਨਾਂ ਨੇ ਡਰੱਗ ਓਵਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਰੈਗੂਲਰ ਨਰਸ ਸੀ?
ਇਹ ਸਿਵਲ ਹਸਪੀਟਲ ਪੁੱਚੋ ਦੇ ਵਿੱਚ ਰੈਗੂਲਰ ਨਰਸ ਦਾ ਕੰਮ ਕਰਦੀ ਸੀਗੀ। ਅਹ ਇਹਨੂੰ ਜਿਹੜਾ ਹੈਗਾ ਪੰਜ ਸੱਤ ਸਾਲ ਪਹਿਲਾਂ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀ।
ਇਸ ਦਾ ਕਾਰਨ?
ਗੈਰ ਹਾਜ਼ਰ ਰਹਿਣ ਕਾਰਨ।
ਹੈ ਜੀ?
ਇਹ ਬੇਸਿਕਲੀ ਐਬਸੈਂਟ ਰਹਿੰਦੀ ਸੀਗੀ ਕਿਉਂਕਿ ਡਰੱਗ ਡਰੱਗ ਐਡਿਕਟ ਸੀਗੀ। ਉਹ ਤੋਂ ਆਪਣੀ ਡਿਊਟੀ ਦੇ ਉੱਤੇ ਗੈਰ ਹਾਜ਼ਰ ਰਹਿੰਦੀ ਸੀਗੀ। ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਅਹ, ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਇਹ ਇਹ ਬੇਸਿਕਲੀ ਮੈਰਿਡ ਸੀਗੀ, ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਹੁਣ ਇਹ ਜਿਹੜੀ ਹੈਗੀ ਪੁੱਚੋ ਕਲਾਂ ਰਹਿ ਰਹੀ ਹੈ। ਆਪਣੇ ਇਹਨਾਂ ਇਹ- ਇਹਦੇ ਨਾਲ ਜਿਹੜੇ ਸਾਥੀ ਜਿਹੜੇ ਨਛੱਤਰ ਤੇ ਯਾਦਵਿੰਦਰ ਯਾਦੀ ਵੀ ਇਹਦੇ ਨਾਲ ਜਿਹੜੇ ਹੈਗੇ ਰਹਿੰਦੇ ਆ।
ਇਹਨਾਂ ਤੇ ਮਾਮਲਾ ਕਿਸੇ ਤੋਂ ਪਹਿਲਾਂ ਵੀ ਦਰਜ ਹੈ?
ਪਹਿਲਾਂ ਇਹਨਾਂ ਦੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਨੇ, ਉਹ ਬੇਰੁਜ਼ਗਾਰ ਨੇ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਨਥਾਣਾ ਦੇ ਵਿੱਚ ਅਹ, ਜਿਹੜਾ ਕਿ ਤਿੰਨ ਸੌ ਦੋ ਪਹਿਲਾਂ ਮਰਡਰ ਦਾ ਸੈਕਸ਼ਨ ਹੁੰਦੇ ਸੀਗੇ, ਉਹਦੇ ਰੈਲੇਵੈਂਟ ਸੈਕਸ਼ਨ ਇੱਕ ਸੌ ਤਿੰਨ ਸਬ ਸੈਕਸ਼ਨ ਇੱਕ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਨਰਸ ਦੇ ਨਾਲ ਜਿਹੜੇ ਵਿਅਕਤੀ ਰਹਿ ਰਹੇ ਆ, ਉਹਨਾਂ ਦਾ ਇਹਨਾਂ ਦੀ ਵੀ ਹੈ ਕਾਸਟ ਕੀ ਸੰਬੰਧ ਨੇ?
ਜਿਹੜੇ ਇਹ ਮੀਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ, ਯਾਦਵਿੰਦਰ ਤੇ ਨਛੱਤਰ, ਇਹ ਆਪਸ ਦੇ ਵਿੱਚ ਸਾਲਾ ਜੀਜਾ ਨੇ।
ਡਿਸੀਜ਼ਡ ਕਿਸ ਸੰਪਰਕ ਚ ਹੈ?
ਡਿਸੀਜ਼ਡ ਇਹਨਾਂ ਨੂੰ ਪਹਿਲਾਂ ਅਹ, ਜਿਹੜੀ ਮੀਨਾਕਸ਼ੀ ਸੀਗੀ, ਇਹਦੇ ਨਾਲ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਕੋਲ ਆਉਂਦਾ ਜਾਂਦਾ ਸੀਗਾ। ਜਦੋਂ ਉਸ ਦਿਨ ਵੀ ਆਇਆ ਤਾਂ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗਾ ਅਹ, ਅਹ, ਨਸ਼ੇ ਦੇ ਨਾਲ ਜਿਹੜੇ ਹੈਗੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦੀ ਪਹਿਲਾਂ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮੀਨਾਕਸ਼ੀ ਦੇ ਨਾਲ।
ਇਹ ਕਿੰਨੇ ਦੇ ਦੇ ਸੰਬੰਧ ਵਿੱਚ ਮੀਨਾਕਸ਼ੀ ਦੇ?
ਇਹਦੇ ਮੀਨਾਕਸ਼ੀ ਦੇ ਇਹਦੇ ਜਿਹੜਾ ਮ- ਮਰਨ ਵਾਲਾ, ਇਹਦੇ ਨਾਲ ਦੋ ਤਿੰਨ ਸਾਲ ਤੋਂ ਜਿਹੜੇ ਹੈਗੇ ਜਾਣ ਪਛਾਣ ਸੀਗੀ।
ਦਫਨਾਇਆ ਕਦੋਂ? ਰਾਤ, ਉਸ ਰਾਤ ਨੂੰ?
ਇਹਨਾਂ ਨੇ ਦੋ ਤਰੀਕ ਨੂੰ ਜਿਵੇਂ ਇਹਦੇ ਡੈਡ- ਅਹ ਬੰਦੇ ਦੀ ਮੌਤ ਹੋ ਗਈ ਸੀਗੀ ਤਾਂ ਅਹ, ਜਿਹੜੀ ਅਹ, ਪਹਿਲੀ ਪੁੱਛਗਿੱਛ ਵਿੱਚ ਆਇਆ ਕਿ ਇਹਨਾਂ ਤਿੰਨ ਤਰੀਕ ਨੂੰ ਜਿਹੜਾ ਹੈਗਾ ਯਾਦਵਿੰਦਰ ਤੇ ਇਹ ਨਛੱਤਰ ਦੀ ਮਦਦ ਨਾਲ ਇਹਨੂੰ ਪਿਛਲੇ ਪਲਾਟ ਵਿੱਚ ਦੱਬ ਦਿੱਤਾ ਸੀ।
ਇੱਕ ਤਰ੍ਹਾਂ ਦਾ ਹੈਗਾ ਹੀ ਬੰਦਾ।
ਜੀ ਜੀ।
ਕਤਲ ਦੀ ਰੰਜਿਸ਼ ਤੁਸੀਂ ਕਹਿ ਰਹੇ ਹੋ ਕਿ ਮਾਮੂਲੀ ਸੀਗੀ ਜਾਂ ਲੜਾਈ ਹੋਈ ਜਾਂ ਰੰਜਿਸ਼, ਮਤਲਬ ਇੰਨੀ ਕੁ ਰੰਜਿਸ਼ ਪਿੱਛੇ ਕਤਲ ਹੋ ਗਿਆ, ਕੋਈ ਉਹਨਾਂ ਦਾ ਹੋਰ ਵਜ੍ਹਾ?
ਬੇਸਿਕਲੀ ਐਕਚੁਅਲੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਐਡਿਕਟ ਹੈਗੇ ਨੇ, ਮੀਨਾਕਸ਼ੀ ਦੇ ਨਾਲ ਜਿਹੜੇ ਯਾਦਵਿੰਦਰ ਤੇ ਨਛੱਤਰ ਹੈਗੇ ਆ। ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਸੈਂਸਸ ਦੇ ਵਿੱਚ ਨਹੀਂ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਇਹ ਕੰਮ ਕਰ ਜਾਣਗੇ। ਸੋ ਉਸੇ ਅਹ, ਨਸ਼ੇ ਦੀ ਆ ਮਤਲਬ ਲੋਰ ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਦੂਜੇ ਸਾਡੇ ਦਾ ਕੀ ਸੰਬੰਧ ਹੈ ਇਹਦੇ ਨਾਲ, ਨਰਸ ਦੇ ਨਾਲ?
ਉਹ ਇਹਨੇ- ਇਹਦੇ ਨਾਲ ਪਹਿਲਾਂ ਤੋਂ ਜਾਣ ਪਛਾਣ ਹੈਗੀ, ਇਹਦੇ ਨਾਲ ਅਹ, ਇਹ ਜਿਹੜੀ ਹੈਗੀ ਕਾਫੀ ਦੇਰ ਤੋਂ ਲਿੰਕ ਵਿੱਚ ਹੈਗੇ ਨੇ, ਇਹਦੇ ਘਰ ਆਉਂਦੇ ਜਾਂਦੇ ਵੀ ਸੀਗੇ।
ਨਸ਼ੇ ਕਰਕੇ ਲਿੰਕ ਸੀ ਜਾਂ ਕੋਈ ਹੋਰ ਸੰਬੰਧ ਸੀ?
ਮੇਨ ਪਰਪਸ ਤਾਂ ਜਿਹਦਾ ਹੈਗਾ ਕਿਉਂਕਿ ਤਿੰਨੇ ਇਕੱਠੇ ਨਸ਼ਾ ਕਰਦੇ ਨੇ ਤਾਂ ਬੇਸਿਕਲੀ ਤਾਂ ਨਸ਼ੇ ਵਾਲਾ ਹੀ ਐਂਗਲ ਸਾਹਮਣੇ।
ਸਪਲਾਈ ਵਗੈਰਾ ਤਾਂ ਨਹੀਂ ਕਰਦੇ ਸੀ?
ਨਹੀਂ, ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਤਾਂ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ। ਬੇਸਿਕਲੀ ਡਰੱਗ ਐਡਿਕਟਸ, ਖੁਦ ਹੀ ਡਰੱਗ ਐਡਿਕਟ ਸੀਗੇ, ਨਾਟ ਅ ਸਪਲਾਇਰ।
ਐਸਪੀ ਸਾਹਿਬ, ਜਿਹੜਾ ਫਿਰੌਤੀ ਵਾਲਾ ਮਾਮਲਾ ਉਹ ਤੇ ਚੱਲਦਾ ਪਿਆ।